ਤੈਨੂੰ ਕਦੇ ਤਾਂ ਨੀ ਸਾਡੀ ਜਦੋਂ ਯਾਦ ਆਊਗੀ, ਜਿਹੜੇ ਨਵੇਂ ਤੈਂ ਬਣਾਏ ਜਦੋਂ ਧੋਖੇ ਖਾਏਂਗੀ। ਪੈਸੇ 'ਚ ਗਰੀਬ ਅਸੀਂ, ਦਿਲ ਦੇ ਅਮੀਰ ਆਂ, ਯਾਰਾਂ ਦੇ ਯਾਰ ਅਸੀਂ, ਵੀਰਾਂ ਦੇ ਵੀਰ ਆਂ। ਜਿਨ੍ਹਾਂ ਨੂੰ ਪੀਰ ਕਹਿੰਦੇ ਉਹਨਾਂ ਦੇ ਮੁਰੀਦ ਆਂ, ਜਿਨ੍ਹਾਂ ਨੂੰ ਪੀਰ ਕਹਿੰਦੇ ਉਹਨਾਂ ਦੇ ਮੁਰੀਦ ਆਂ। ਮਰ ਜਾਣੀਏ ਨੀ ਦੱਸ ਤੇਰੇ ਵਾਅਦੇ ਕਿੱਥੇ ਗਏ, ਜਿਹੜੇ ਪਿਆਰ ਵਾਲੇ ਮਹਿਲ ਸੀ ਹਵਾ 'ਚ ਉੱਡ ਗਏ। ਲੋਕੀ ਮੈਨੂੰ ਪੁੱਛਦੇ ਨੇ, ਮੈਂ ਤਾਂ ਕਹਿੰਦਾ ਠੀਕ ਆਂ। ਉੱਤੋਂ ਉੱਤੋਂ ਖੁਸ਼ ਆਂ ਜੀ, ਵਿੱਚੋਂ ਲੀਰੋ ਲੀਰ ਹਾਂ। ਉੱਤੋਂ ਅਸੀਂ ਖੁਸ਼ ਆਂ ਜੀ, ਵਿੱਚੋਂ ਲੀਰੋ ਲੀਰ ਹਾਂ। ਉੱਤੋਂ ਅਸੀਂ ਖੁਸ਼ ਆਂ ਜੀ, ਵਿੱਚੋਂ ਲੀਰੋ ਲੀਰ ਹਾਂ। ਯਾਰਾਂ ਦੇ ਯਾਰ ਅਸੀਂ, ਦਿਲਦਾਰਾਂ ਦੇ ਦਾਰ ਅਸੀਂ, ਵੀਰਾਂ ਦੇ ਵੀਰ ਆਂ। ਜਿਨ੍ਹਾਂ ਨੂੰ ਪੀਰ ਕਹਿੰਦੇ ਉਹਨਾਂ ਦੇ ਮੁਰੀਦ ਆਂ, ਜਿਨ੍ਹਾਂ ਨੂੰ ਪੀਰ ਕਹਿੰਦੇ ਉਹਨਾਂ ਦੇ ਮੁਰੀਦ ਆਂ। ਹੋ ਜਦੋਂ ਸ਼ਿਵਾ ਦਾ ਵੱਜਿਆ ਡਮਰੂ, ਜਦੋਂ ਸ਼ਿਵਾ ਦਾ ਵੱਜਿਆ ਡਮਰੂ, ਚਾਰੇ ਦਿਸ਼ਾ ਖੜਕ ਗਈਆਂ, ਚਾਰੇ ਦਿਸ਼ਾ ਖੜਕ ਗਈਆਂ, ਸਭ ਦੇਵੀਆਂ ਦੇਵਤੇ ਆ ਗਏ। ਹੋ ਕੀਹਨੇ ਤਾਲਾਂ ਛੇੜ ਲਈਆਂ, ਕੀਹਨੇ ਤਾਲਾਂ ਛੇੜ ਲਈਆਂ, ਜਦੋਂ ਸ਼ਿਵਾ ਦਾ ਵੱਜਿਆ ਡਮਰੂ। ਉਹਦੇ ਸਿਰ ਤੇ ਜਟਾਵਾਂ, ਗਲ ਸ਼ੇਸ਼ਨਾਗ ਕਾਲਾ, ਉਹਦੇ ਹੱਥ ਤਰਸੂਲ, ਚੱਲੇ ਤੇਜ਼ ਹਵਾਵਾਂ। ਉਹਦੇ ਸਿਰ ਤੇ ਜਟਾਵਾਂ, ਗਲ ਸ਼ੇਸ਼ਨਾਗ ਕਾਲਾ, ਉਹਦੇ ਹੱਥ ਤਰਸੂਲ, ਚੱਲੇ ਤੇਜ਼ ਹਵਾਵਾਂ। ਜਿਹਨੇ ਯਾਦ ਕੀਤਾ ਡਮਰੂ ਵਾਲੇ ਨੂੰ, ਉਹ ਤਾਂ ਖੋਲ੍ਹ ਦਿੰਦਾ ਜ਼ਿੰਦਗੀ ਦੇ ਤਾਲੇ ਨੂੰ। ਸੁੱਖਾਂ ਦੀਆਂ ਲਾਉਂਦਾ ਝੜੀਆਂ, ਸੁੱਖਾਂ ਦੀਆਂ ਲਾਉਂਦਾ ਝੜੀਆਂ, ਜਦੋਂ ਸ਼ਿਵਾ ਦਾ ਵੱਜਿਆ ਡਮਰੂ। ਸਾਹਾਂ ਵਿੱਚ ਸਾਹ ਸਾਨੂੰ ਹੋਰ ਨਾ ਰਵਾ, ਤੇਰੇ ਸਾਹਾਂ ਵਿੱਚ ਸਾਹ ਸਾਨੂੰ ਹੋਰ ਨਾ ਰਵਾ। ਹੁਣ ਤੇਰੇ ਤੋਂ ਬਗੈਰ ਦੱਸ ਮੈਂ ਸਾਹ ਕਿਵੇਂ ਲਵਾਂਗਾ? ਜੇ ਤੂੰ ਇਉਂ ਰੁੱਸ ਬੈਠੀ ਤਾਂ ਮੈਂ ਜਾਨਕੀ ਨੂੰ ਕਵਾਂਗਾ, ਮੈਂ ਜਾਨਕੀ ਨੂੰ ਕਵਾਂਗਾ। ਯਾਰ ਸਾਰੇ ਛੱਡੇ ਤੈਨੂੰ ਆਪਣੀ ਬਣਾ ਲਿਆ, ਪਾਗਲ ਤੇ ਝੱਲਾ ਲੋਕਾਂ ਕੋਲੋਂ ਅਖਵਾ ਲਿਆ। ਆ ਕੇ ਕਹਿ ਲੈ ਜੋ ਤੂੰ ਕਹਿਣਾ, ਸਾਥੋਂ ਬਚਿਆ ਕੀ ਲੈਣਾ। ਤੇਰੇ ਪਿਆਰ ਦੀ ਨਿਸ਼ਾਨੀ, ਇੱਕ ਛੱਲਾ ਦੂਜੀ ਗਾਨੀ। ਤੇਰੇ ਪਿਆਰ ਦੀ ਨਿਸ਼ਾਨੀ ਦੱਸ ਮੈਂ ਕਿੰਜ ਮੋੜ ਦਵਾਂਗਾ? ਜੇ ਤੂੰ ਇਉਂ ਰੁੱਸ ਬੈਠੀ ਤਾਂ ਮੈਂ ਜਾਨਕੀ ਨੂੰ ਕਵਾਂਗਾ, ਮੈਂ ਜਾਨਕੀ ਨੂੰ ਕਵਾਂਗਾ।